ਸ਼ੁਕਰ ਆ ਅੱਜ ਮੈਂ ਨਹੀਂ ਨਹਾਤੀ, ਅੱਜ ਤੇ ਧੁੱਪ ਵੀ ਨਹੀਂ ਨਿਕਲੀ। ਜੇ ਮੈਂ ਨਹਾ ਲੈਂਦੀ ਤੇ ਮੈਂ ਤੇ ਐਵੇਂ ਘੁੰਗੜ ਜਾਣਾ ਸੀ, ਮੇਰੀ ਨਾੜ ਤੇ ਨਾੜ ਚੜ੍ਹ ਜਾਣੀ।
ਹੈ ਨੀ ਬਾਜੀ ਪੀਨੋ, ਤੂੰ ਕੀ ਮੂੰਹ ਚੱਕ ਕੇ ਸਾਗ ਤੋੜਨ ਡਈ ਏਂ? ਮੈਨੂੰ ਇਹ ਤੇ ਦੱਸ ਨਾ ਪਹਿਲੇ, ਸਵੇਰੇ ਸਵੇਰੇ ਕਿਹਦੇ ਕੋਲ ਪੁੱਛਿਆ ਈ ਤੂੰ?
ਚੁੱਪ ਕਰ ਜਾ ਨੀ, ਆਉਂਦੇ ਹੀ ਭੌਂਕਣ ਲੱਗ ਪਈ ਆ। ਹਜੇ ਇੱਕ ਮੁੱਠੀ ਸਾਗ ਦੀ ਤੋੜੀ ਏ ਤੇ ਉੱਤੋਂ ਬੋਲਣ ਲੱਗ ਪਈ ਆ। ਮੈਂ ਕਿਹੜਾ ਪੂਰਾ ਪੰਡਾ ਵੱਢ ਲਿਆ ਵਾਂ?
ਪੁੱਛਿਆ ਕਿਹਦੇ ਕੋਲ ਆ ਤੂੰ?
ਮੈਂ ਤੇਰੇ ਰਾਤੀਂ ਬੰਦੇ ਕੋਲ ਪੁੱਛਿਆ, ਸਾਡੇ ਘਰ ਜਦੋਂ ਆਇਆ ਸੀ, ਹੁੱਕਾ ਪੀਣ ਡਿਆ ਸੀ, ਮੈਂ ਇਸ਼ਾਰੇ ਇਸ਼ਾਰੇ 'ਚ ਪੁੱਛਿਆ ਕਿ ਭਾਜੀ।
ਮੇਰੇ ਬੰਦੇ ਨਾਲ ਵੀ ਤੇਰਾ ਚੱਕਰ ਚੱਲਦਾ ਵਾ?
ਓਹੋ, ਬੰਦੇ ਤੇਰੇ ਨਾਲ ਭੈਣੇ ਕੀ ਚੱਕਰ ਚੱਲਣਾ, ਤੇਰਾ ਬੰਦਾ ਮੇਰੇ ਬੰਦਿਆਂ ਵਰਗਾ। ਰਾਤੀਂ ਹੁੱਕਾ ਪੀਣ ਆਇਆ ਸੀ, ਮੈਂ ਇਸ਼ਾਰੇ ਇਸ਼ਾਰੇ ਨਾਲ ਪੁੱਛ ਲਿਆ ਕਿ ਭਾਜੀ ਸਾਗ ਤੋੜਨਾ ਵਾ, ਕਹਿੰਦਾ ਜੀ ਆਪਣੇ ਖੇਤੇ 'ਚ ਜਾ ਕੇ ਜਿੰਨਾ ਮਰਜ਼ੀ ਤੋੜ ਲਈਂ।
ਚੱਲ ਜਿਹੜੀਆਂ ਦੋ ਮੁੱਠਾਂ ਤੋੜਨੀਆਂ ਸੀ ਤੋੜ ਲੈ ਤੇ ਬਹਿ ਜਾ 2 ਘੰਟੇ, ਹੁਣ ਬਹਿ ਕੇ ਚੁਗਲੀਆਂ ਕਰ ਲਈਏ। ਮੈਂ 7-8 ਦਿਨ ਤੈਨੂੰ ਮਿਲੀ ਹੀ ਨਹੀਂ ਸੀ।
ਹਾਂ ਬਾਜੀ, ਮੇਰਾ ਤੇ ਆਪ ਬਹੁਤ ਦਿਲ ਕਰਦਾ ਸੀ, ਮੇਰਾ ਦਿਲ ਕਰਦਾ ਸੀ ਕਿ ਮੈਂ ਘੰਟਾ 2 ਘੰਟੇ ਬਹਿ ਕੇ ਆਪਣੇ ਦਿਲ ਦੇ ਭਾਰ ਤੈਨੂੰ ਸਾਰੇ ਸੁਣਾਵਾਂ। ਨਿੱਕੀ ਚੰਡਾਲ ਨੀ ਚੰਡਾਲ।
ਉਹ ਲਾਹੌਰਨੀ।
ਲਾਹੌਰਨੀ ਆ, ਪਿਛਲੇ ਮਹੀਨੇ ਜਿਹੜਾ ਮੇਰੇ ਬੰਦੇ ਦੀ ਨਿੱਕੀ ਚੰਡਾਲ ਦਾ ਵਿਆਹ, ਭੈਣ ਦਾ ਕੀਤਾ ਵਿਆਹ ਲਾਹੌਰਨੀ, ਉਹਨੇ ਮੈਨੂੰ ਫਟੀਕ ਪਾਈ ਹੋਈ ਕਿ ਬਾਜੀ ਮੈਂ ਸਾਗ ਲੈ ਕੇ ਜਾਣਾ। ਮੂੰਹ